vinesh phogat ਤੋਂ ਹੀ ਸ਼ੁਰੂ ਕਰਦੇ ਹਾਂ ਜੀ।
ਜੀ।
ਕੱਲ ਓਲੰਪਿਕਸ ਦੇ ਵਿੱਚੋਂ ਜਦੋਂ ਇਹ ਖਬਰ ਆਈ ਕਿ ਉਹ ਬਾਹਰ ਹੋ ਗਏ ਨੇ, ਅਯੋਗ ਕਰਾਰ ਦਿੱਤੇ ਗਏ ਨੇ, ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਟੁੱਟ ਗਈਆਂ ਨੇ। ਪਰ ਨਾਲ ਹੀ ਉਹਨਾਂ ਨੇ ਐਕਸ ਦੇ ਉੱਪਰ ਇੱਕ ਬਹੁਤ ਇਮੋਸ਼ਨਲ ਆਪ ਵੀ ਪੋਸਟ ਪਾਈ ਕਿ ਮਾਂ, ਮੈਂ ਹਾਰ ਗਈ ਹਾਂ, ਕੁਸ਼ਤੀ ਮੇਰੇ ਤੋਂ ਜਿੱਤ ਗਈ ਆ, ਮੈਂ ਟੁੱਟ ਗਈ ਹਾਂ। ਦੂਜੇ ਪਾਸੇ ਸਿਆਸਤ ਨੂੰ ਮੌਕਾ ਮਿਲ ਗਿਆ ਗੱਲਾਂ ਕਰਨ ਦਾ। ਕੋਈ ਕਹਿ ਰਿਹਾ ਕਿ ਭਾਈ ਸਾਡੇ ਕੋਲੇ ਆਓ, ਅਸੀਂ ਪਾਰਟੀ ਸ਼ਾਮਲ ਕਰਦੇ ਹਾਂ, ਕੋਈ ਕਿੱਧਰ, ਕੋਈ ਕਿੱਧਰ। ਪਰ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਖਿਡਾਰੀ ਦੀ ਮਾਨਸਿਕ ਸਥਿਤੀ ਹੁੰਦੀ ਹੈ ਜੀ, ਉਹ ਰੁਲ ਜਾਂਦੀ ਆ। ਤੇ ਇਹੋ ਜਿਹੇ ਹਾਲਾਤ ਕਿਉਂ ਬਣ ਜਾਂਦੇ ਆ ਮਿੰਟੂ ਜੀ ਕਿ ਉਹਨੂੰ ਆਪ ਨੂੰ ਹਾਰ ਮੰਨਣੀ ਪੈ ਜਾਂਦੀ, ਪਿੱਛੇ ਮੁੜਨਾ ਪੈ ਜਾਂਦਾ?
ਦੇਖੋ, ਗੱਲ ਇਹ ਆ ਕਿ ਸਿਆਸਤ ਜਿਹੜੀ ਹੈ ਨਾ, ਉਹ ਆਪਦੀ ਚਾਲੇ ਚੱਲਦੀ ਹੁੰਦੀ ਆ।
ਜੀ
ਉਹਨਾਂ ਨੇ ਕਿਸੇ ਦੇ ਜੰਮਣ ਤੇ ਵੀ ਕਰ ਲੈਣੀ ਆ, ਕਿਸੇ ਦੇ ਮਰਨੇ ਤੇ ਵੀ ਕਰ ਲੈਣੀ ਆ। ਰਾਜਨੀਤੀ ਆਪੋ ਆਪਣੇ ਮੁਫਾਦਾਂ ਦੇ ਧਾਗੇ ਨਾਲ ਬੱਝੀ ਹੁੰਦੀ ਆ।
ਜੀ।
ਠੀਕ ਹੈ ਨਾ ਸਰ? ਰਾਜਨੀਤੀ ਪਾਰੇ ਦੀ ਤਰ੍ਹਾਂ ਹੁੰਦੀ ਆ। ਦੇਖੋਗੇ ਤੇ ਬੜਾ ਤੁਹਾਨੂੰ ਦਿਲਕਸ਼ ਜਿਹਾ ਨਜ਼ਰ ਆਏਗਾ, ਜਦੋਂ ਐ ਵਿੱਚ ਲਓਗੇ ਦੋ ਪੋਟਿਆਂ ਦੇ ਕੱਖ ਵੀ ਨਹੀਂ ਹੋਣਾ ਉਹਦੇ।
ਹੂੰ ਜੀ।
ਸੋ ਰਾਜਨੀਤੀ ਨੂੰ ਛੱਡ ਦਿਓ, ਰਾਜਨੀਤੀ ਕੀ ਕਰਦੀ ਆ ਕੀ ਨਹੀਂ ਕਰਦੀ, ਇਹਨੂੰ ਹੁਣ ਆਪਾਂ ਇੱਕ ਪਾਸੇ ਰੱਖ ਦਿੰਦੇ ਆ। ਦਰਅਸਲ ਕੀ ਆ ਕਿ ਦੇਖੋ, vinesh phogat ਦੇ ਨਾਲ ਜਿਹੜਾ ਹੋਇਆ,
ਜੀ।
ਜੋ ਫੇਸਬੁੱਕ ਤੇ ਜਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਿਆ, ਜੋ ਸਮਰਥਨ, ਉਹ ਆਪੋ ਆਪਣੀ ਜਗ੍ਹਾ ਤੇ ਕਹਿ ਲਓ ਕਿ ਅਲੱਗ-ਅਲੱਗ ਨੇ।
ਜੀ।
ਇੱਕ ਪੰਜਾਬੀ ਦੇ ਵਿੱਚ ਪੋਸਟ ਲਿਖੀ ਹੈ ਮੇਰੇ ਮਿੱਤਰ ਨੇ, ਮੈਂ ਬਹੁਤ ਸਨਮਾਨ ਕਰਦਾ ਉਹਨਾਂ ਦਾ।
ਹੂੰ
ਉਹਨਾਂ ਨੇ ਦਾ ਪ੍ਰਿੰਟ ਦਾ ਸੋਰਸ ਯੂਜ਼ ਕਰਕੇ ਲਿਖੀ ਹੈ ਕਿ ਸਿਆਸਤ ਕਿੱਥੇ ਹੋਈ।
ਜੀ।
ਉਸ ਚੀਜ਼ ਨੂੰ ਵੀ ਸਮਝਣਾ ਜ਼ਰੂਰੀ ਹੈ। ਉਸ ਤੋਂ ਪਹਿਲਾਂ vinesh phogat ਚੱਲੀ ਕਿਉਂ ਆ, ਉਸਨੇ ਵਿਦਾਇਗੀ ਕਿਉਂ ਲਈ ਆ?
ਹੂੰ
ਸਰ, ਇਹਦੇ 'ਚ ਸਭ ਤੋਂ ਅਹਿਮ ਚੀਜ਼ ਹੈ ਕਿ vinesh phogat ਨੇ ਆਪਣਾ ਸਾਰਾ ਕੁਛ ਝੋਕ ਦਿੱਤਾ ਸੀ,
ਜੀ ਬਿਲਕੁਲ।
ਕਿਉਂਕਿ ਉਹਦੇ ਕੋਲ ਜੇ ਤੁਸੀਂ ਵੇਖੋਗੇ ਤਾਂ ਵਰਲਡ ਚੈਂਪੀਅਨਸ਼ਿਪ ਦੇ ਵੀ ਮੈਡਲ ਆ ਉਹਦੇ ਕੋਲ, ਕਾਮਨਵੈਲਥ ਦੇ ਸ਼ਾਇਦ 2 ਕਿ 3 ਗੋਲਡ ਆ ਉਹਦੇ ਕੋਲ, ਏਸ਼ੀਅਨ ਗੇਮਸ ਦੇ ਮੈਡਲ ਆ।
ਜੀ ਜੀ।
ਸਿਰਫ ਤੇ ਸਿਰਫ ਇੱਕੋ ਖਾਨਾ ਖਾਲੀ ਸੀ, ਉਹ ਸੀ ਓਲੰਪਿਕ ਦੇ ਮੈਡਲ ਦਾ।
ਜੀ।
ਰਿਓ 'ਚ ਇਹ ਪ੍ਰੀ ਕੁਆਟਰ 'ਚ ਹਾਰ ਗਈ।
ਹੂੰ ਹੂੰ
ਫਿਰ ਵਿਨੇਸ਼ ਨੇ ਅਗਲੀਆਂ ਓਲੰਪਿਕ ਜਿਹੜੀਆਂ ਸੀਗੀਆਂ ਉਹਦੇ 'ਚ ਟਰਾਈ ਕੀਤਾ ਤਾਂ ਫਿਰ ਇਹ ਕੁਆਟਰ ਤੱਕ ਗਈ, ਕੁਆਟਰ 'ਚ ਕਿਸਮਤ ਨੇ ਸਾਥ ਨਹੀਂ ਦਿੱਤਾ, ਬਾਊਟ ਹਾਰ ਗਈ।
ਜੀ। ਹੂੰ
ਇਸ ਵਾਰੀ ਇਹ ਫਾਈਨਲ ਤੱਕ ਚਲੇ ਗਈ, ਇਤਿਹਾਸ ਸਿਰਜ ਦਿੱਤਾ।
ਜੀ।
ਯਾਨੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਸ ਤਰ੍ਹਾਂ ਕੋਈ ਖਿਡਾਰੀ ਇਹ ਮਿੱਥ ਲੈਂਦਾ ਹੈ ਕਿ ਹੁਣ ਮੇਰਾ ਆਖਰੀ ਹੱਲਾ ਹੈ,
ਹੂੰ
ਤੇ ਇਹਦੇ ਵਿੱਚ ਉਹ ਪੋਸਟ ਜਿਹੜੀ ਇਸ ਵੇਲੇ ਕਹਿ ਲਓ ਕਿ ਪੰਜਾਬ ਦੇ ਵਿੱਚ ਪੰਜਾਬੀ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਨੇ, ਤਾਂ ਇਸੇ ਚੀਜ਼ ਦੇ ਵਿੱਚ ਹੀ ਉਹ ਜੁੜੀ ਹੋਈ ਚੀਜ਼ ਹੈ ਕਿ vinesh phogat ਨੇ ਇਹ ਮਿੱਥ ਲਿਆ ਸੀਗਾ ਕਿ ਮੈਂ ਓਲੰਪਿਕ ਦੇ ਵਿੱਚ ਜਾਵਾਂਗੀ।
ਜੀ। ਹੂੰ। ਜੀ।
ਹੁਣ ਜ਼ਾਰਾ ਜੀ ਗੱਲ, ਉਹਦਾ ਡੇਟ ਆਫ ਬਰਥ ਆ, ਇੰਟਰਸਟਿੰਗ ਗੱਲ ਹੈ ਕਿ ਉਹਦਾ ਡੇਟ ਆਫ ਬਰਥ ਵੀ ਅਗਸਤ ਦਾ ਹੀ ਹੈ, ਉਹਦਾ ਜਨਮ ਵੀ ਅਗਸਤ ਦੇ ਮਹੀਨੇ ਦਾ ਹੈ, 25 ਜੁਲਾਈ ਦਾ ਹੈ, 25 ਅਗਸਤ ਦਾ ਹੈ, ਸੌਰੀ 25 ਜੁਲਾਈ ਦਾ ਮੇਰਾ ਹੈ ਨਾ, ਉਹ ਫਿਰ ਰਲਦਾ ਮਿਲਦਾ ਜੀ।
ਜੀ। ਹੂੰ ਹੂੰ। ਜੀ। ਹੂੰ। 25 ਅਗਸਤ। ਜੀ, ਤਾਂ ਤੁਹਾਨੂੰ ਯਾਦ ਰਹਿ ਗਿਆ ਜੀ।
ਅੱਛਾ, ਗੱਲ ਇਹ ਆ ਕਿ ਉਸਨੂੰ ਪਤਾ ਹੈ ਹੁਣ 1994 ਚ ਉਹ ਜੰਮੀ ਆ, ਕਿੰਨੇ ਸਾਲ ਦੀ ਹੋ ਗਈ?
ਜੀ।
30ਵਾਂ ਲੱਗ ਗਿਆ,
ਹੂੰ।
30 ਸਾਲ ਤੱਕ, ਕਿਉਂਕਿ ਉਹ ਬੱਚੀ ਸੀ ਜਦੋਂ ਤੋਂ ਘੁਲ ਰਹੀ ਆ, 5-6 ਸਾਲਾਂ ਦੀ ਹੋਏਗੀ।
ਜੀ।
ਉਹਨੇ ਲਿਖਿਆ ਨਹੀਂ 2001 ਤੋਂ 24 ਲਿਖਿਆ ਨਾ, ਲਿਖਿਆ ਹਾਂਜੀ।
1 ਤੋਂ 2024 ਜੀ ਜੀ।
ਤਾਂ ਤੁਸੀਂ ਲਾ ਲਓ 94 ਤੋਂ ਲੈ ਕੇ ਕਿੰਨੇ ਸਾਲ ਦੀ ਹੋਏਗੀ?
ਹੂੰ।
7 ਸਾਲ ਦੀ।
ਜੀ।
7 ਸਾਲ ਦੀ ਬੱਚੀ ਸੀ ਜਦੋਂ ਉਹ ਕੁਸ਼ਤੀ ਸ਼ੁਰੂ ਕਰਦੀ ਹੈ।
ਹੂੰ। ਜੀ।
30 ਸਾਲ ਤੱਕ ਮੁਸਲਸਲ ਉਹ ਘੁਲਦੀ ਆਈ ਆ।
ਹੂੰ।
ਹੁਣ ਗਾਂਹ ਜਿਹਦੇ ਨਾਲ ਵਿਆਹੀ ਆ, ਤੁਹਾਨੂੰ ਸ਼ਾਇਦ ਨਹੀਂ ਪਤਾ, ਸੋਮਵੀਰ ਆ ਮੁੰਡਾ, ਉਹ ਵੀ ਭਲਵਾਨ ਹੈ, ਦੋਨੇ ਰੇਲਵੇ 'ਚ ਜੌਬ ਕਰਦੇ ਸੀ, ਦੋਨਾਂ ਨੂੰ ਪ੍ਰੇਮ ਹੋਇਆ ਇੱਕ ਦੂਜੇ ਨਾਲ, ਫਿਰ ਸ਼ਾਦੀ ਹੋ ਗਈ।
ਜੀ। ਜੀ ਜੀ। ਜੀ।
ਹੁਣ ਗਾਂਹ ਫਿਰ ਆਪਦਾ ਕੈਰੀਅਰ ਵੀ ਦੇਖਣਾ, ਕਬੀਲਦਾਰੀ ਵੀ ਵੇਖਣੀ ਆ, 100 ਜਿਹੜੀਆਂ ਬੰਦੇ ਦੇ ਨਾ ਦਿਮਾਗ ਦੇ ਵਿੱਚ ਵਿਉਂਤਾਂ ਚੱਲਦੀਆਂ ਹੁੰਦੀਆਂ।
ਬਿਲਕੁਲ। ਜੀ।
ਸੋ ਇਸ ਕਰਕੇ ਵਿਨੇਸ਼ ਨੇ ਸਾਰੀ ਤਾਕਤ ਝੋਕ ਦਿੱਤੀ ਕਿ ਮੈਂ ਤਗਮਾ ਲੈ ਕੇ ਆਉਣਾ।
ਹੂੰ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇੱਕੋ ਕਿੱਲੀ ਖਾਲੀ ਸੀਗੀ ਘਰ ਦੀ ਕਿ ਓਲੰਪਿਕ ਤਗਮਾ ਨਹੀਂ ਹੈਗਾ ਇਹਦੇ ਤੇ, ਚਾਹੇ ਉਹ ਬ੍ਰੌਂਜ਼ ਆ ਜਾਵੇ, ਸਿਲਵਰ ਆ ਜਾਵੇ, ਗੋਲਡ ਆ ਜਾਵੇ, ਤਾਂ ਉਹ ਲੜੀ ਆ ਜਾ ਕੇ।
ਜੀ। ਬਿਲਕੁਲ ਬਿਲਕੁਲ। ਜੀ।
ਮੈਂ ਉਹਨੂੰ ਸਲੂਟ ਕਰਦਾ। ਮੈਂ ਮਤਲਬ ਕਿ ਛੇਤੀ ਕੀਤਿਆਂ, ਕਿਉਂਕਿ ਅਸੀਂ ਵੀ ਚਲੋ ਥੋੜਾ ਬਹੁਤਾ ਸਪੋਰਟਸ ਨਾਲ ਜੁੜੇ ਰਹੇ, ਛੇਤੀ ਕੀਤਿਆਂ ਐ ਨਹੀਂ ਹੈ ਕਿ ਆਪਾਂ ਇੱਧਰ ਭੀੜ ਜ਼ਿਆਦਾ ਸਮਰਥਨ ਦੇ ਵਿੱਚ ਤੇ ਮੈਂ ਕਹਿ ਦੂੰਗਾ ਕਿ ਯਾਰ ਇਹ ਬਹੁਤ ਅੱਛਾ।
ਜੀ।
ਤੁਹਾਨੂੰ ਪਤਾ ਨਾ ਜਰਮਨ ਜਿਸ ਦਿਨ ਗਲਤ ਖੇਡਿਆ ਜਾਂ ਮਤਲਬ ਕਿ ਪੀਕ ਤੋਂ ਤਿਲਕੇ, ਮੈਂ ਉਸ ਦਿਨ ਕਿਹਾ ਕਿ ਨਹੀਂ ਸਰਦਾਰ ਸਾਹਿਬ ਪੀਕ ਤੋਂ ਤਿਲਕੇ ਥੋੜਾ, ਠੀਕ ਹੈ ਨਾ, ਆਲੋਚਨਾ ਵੀ ਬਣਦੀ ਹੈ, ਸਿਫਤ ਵੀ ਬਣਦੀ ਹੈ।
ਜੀ, ਤੁਸੀਂ ਕਿਹਾ। ਹੂੰ। ਜੀ। ਹੂੰ, ਬਿਲਕੁਲ।
ਤਾਂ ਉਸਨੇ ਜਿਸ ਤਰ੍ਹਾਂ ਜਾ ਕੇ 30 ਸਾਲ ਦੀ ਉਮਰ ਦੇ ਵਿੱਚ ਜਾ ਕੇ ਉੱਥੇ ਪਰਫਾਰਮ ਕੀਤਾ, ਤੇ ਸਭ ਤੋਂ ਵੱਡੀ ਗੱਲ ਹੈ ਕਿ weight ਘਟਾ ਕੇ, ਹੁਣ ਇਸ ਚੀਜ਼ ਤੇ ਵੀ ਆ ਜਾਵਾਂਗੇ ਕਿ ਉਹ ਜਿਹੜੀ ਰਾਜਨੀਤੀ ਵਾਲੀ ਪੋਸਟ ਚੱਲ ਰਹੀ ਹੈ ਕਿ ਉਹਦੇ 'ਚ ਕੀ ਸੀਗਾ ਟੈਕਨੀਕਲਟੀ, ਜਿਹੜੀ ਮੈਂ ਤੁਹਾਨੂੰ ਕੱਲ ਦੱਸੀ ਸੀ।
ਹੂੰ। ਜੀ। ਜੀ। ਹੂੰ।
ਮੈਨੂੰ ਫੋਨ ਆਇਆ, ਮੇਰੇ ਇੱਕ ਦੋਸਤ ਆ ਇੱਕ ਡਿਪਾਰਟਮੈਂਟ 'ਚ, ਨਾਂ ਨਹੀਂ ਲੈਣਾ, ਉਹ ਮੇਰੇ ਨਾਲ ਉਧਰੋਂ ਮੈਂ ਕਿਤੇ ਸੀਗਾ ਕਿਸੇ ਨਾਲ ਗੱਲਬਾਤ 'ਚ, ਉਧਰੋਂ ਮੈਂ ਹਟਿਆ ਤੇ ਹੁਣ ਜਿੱਥੇ ਅਪਣੱਤ ਹੋਵੇ ਉੱਥੇ ਗਿਲੇ ਸ਼ਿਕਵੇ ਬੜੇ ਠੋਕ ਕੇ ਕੀਤੇ ਜਾਂਦੇ।
ਜੀ। ਹੂੰ ਹੂੰ। ਜੀ। ਬਿਲਕੁਲ।
ਕਹਿੰਦੇ ਯਾਰ ਅੱਜ ਤੂੰ ਸਾਡਾ ਉਧਰੋਂ ਇੱਕ ਦਿਲ ਟੁੱਟਾ, ਇੱਕ ਤੂੰ ਤੋੜਿਆ, ਵੀ ਵਿਨੇਸ਼ ਦੇ ਨਾਲ ਉੱਥੇ ਧੱਕਾ ਹੋਇਆ, ਤੂੰ ਉਹਨੂੰ ਮੰਨ ਨਹੀਂ ਰਿਹਾ।
ਜੀ ਜੀ, ਬਿਲਕੁਲ। ਹੂੰ। ਜੀ।
ਮੈਂ ਕਿਹਾ ਯਾਰ ਗੱਲ ਇਹ ਹੈ ਕਿ ਫਿਰ ਅਸੀਂ ਇੱਕ ਲੰਮੀ ਆਰਗੂਮੈਂਟ ਦੇ ਵਿੱਚ ਪਏ। ਮੈਂ ਉਹਨਾਂ ਨੂੰ ਸਮਝਾਇਆ ਕਿ ਤੁਹਾਡਾ ਡਿਪਾਰਟਮੈਂਟ ਵੀ ਤੇ ਰੂਲ ਦੇ ਹਿਸਾਬ ਨਾਲ ਚੱਲਦਾ ਨਾ, ਰੂਲ ਤੁਸੀਂ ਤੋੜ ਲੈਂਦੇ ਹੋ, ਪਰ ਜਦ ਕਿਤੇ ਤੁਸੀਂ ਫਸ ਗਏ ਜਾਂ ਕਿਸੇ ਨੂੰ ਫਸਾਉਣਾ ਤਾਂ ਤੁਸੀਂ ਰੂਲਾਂ ਦਾ ਹੀ ਹਿਸਾਬ ਕਿਤਾਬ ਦਿਓਗੇ।
ਜੀ। ਹੂੰ। ਬਿਲਕੁਲ।
ਜਦ ਤੁਸੀਂ ਫਸ ਗਏ ਤਦ ਵੀ ਰੂਲਾਂ ਦੇ ਨਾਲ ਹੀ ਨਿਕਲਣਾ, ਜਦ ਕਿਸੇ ਨੂੰ ਫਸਾਉਣਾ ਤਦ ਵੀ ਇਹ ਰੂਲਸ ਆਰ ਰੂਲਸ।
ਜੀ। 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 ਬਿਲਕੁਲ।
ਤਾਂ ਅਸੀਂ ਰੂਲਾਂ ਦੀ ਗੱਲ ਕੀਤੀ ਸੀਗੀ ਕਿ ਤਕਨੀਕੀ ਆਧਾਰ ਆਹੀ ਬਣਿਆ। ਅੱਜ ਸਾਰੀਆਂ ਅਖਬਾਰਾਂ ਪੜ੍ਹ ਲਓ, ਸਾਰਿਆਂ 'ਚ ਆਹੀ ਕੁਛ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ।
ਜੀ। ਹੂੰ।
ਅੱਜ ਪਾਰਦੀਵਾਲ ਜਿਹੜੇ ਕਿ ਹੈੱਡ ਇਹਨਾਂ ਦੇ ਕਹਿ ਲਓ ਡਾਕਟਰ ਆ, ਜਿਹੜੇ ਦੁਨੀਆ ਦੇ ਬੈਸਟ ਖਿਡਾਰੀਆਂ ਦੇ ਡਾਕਟਰਾਂ ਚੋਂ ਇੱਕ ਆ, ਉਹਨਾਂ ਦੀ ਸਟੇਟਮੈਂਟ ਵੀ ਉਹੀ ਕੁਝ ਕਹਿੰਦੀ ਹੈ।
ਜੀ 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 ਹੂੰ
ਤਾਂ ਮਤਲਬ ਕਿ 15 ਮਿੰਟ ਸੀਗੇ, ਐਂਡ ਤੱਕ ਵੀ ਉਹਨਾਂ ਨੇ ਜ਼ੋਰ ਲਾਇਆ, ਵਾਲ ਕਟਾ। ਮਾਨ ਸਾਹਿਬ ਹੁਣ ਕਹਿੰਦੇ ਵਾਲ ਵਾਲ, ਯਾਰ ਅਗਲੇ ਦੀ ਮਰਜ਼ੀ ਹੈ ਨਾ ਕਿੰਨੇ ਕੁ ਕਟਾਉਣੇ ਆ। ਵਾਲ ਕਟਾ ਵੀ ਦਿੱਤੇ, 9 ਵੀ ਕਟਾਏ।
ਹਾਂ ਬਿਲਕੁਲ, ਕਟਾਏ ਉਹਨਾਂ ਨੇ। ਜੀ ਜੀ।
ਇੱਥੋਂ ਤੱਕ ਪਤਾ ਲੱਗਿਆ ਕਿ ਉਹਨੇ ਬਲੱਡ ਵੀ ਕਢਾਇਆ। ਇਸ ਤੋਂ ਇਲਾਵਾ ਮਤਲਬ ਕਿ ਪਿਸ਼ਾਬ ਵਾਰ-ਵਾਰ ਕੀਤਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ।
ਕਢਵਾਇਆ ਜੀ।
ਉਹ ਇੱਕ ਸੱਜਣ ਨੇ ਕਮੈਂਟ ਵੀ ਕੀਤਾ ਇਹ ਸੰਭਵ ਨਹੀਂ ਹੈ।
ਹੂੰ ਜੀ ਜੀ ਜੀ।
ਅੱਜ ਵਜਿੰਦਰ ਨੇ ਕਿਹਾ, ਕਹਿੰਦਾ 3-3 ਕਿਲੋ weight ਅਸੀਂ ਘਟਾ ਦਿੰਨੇ ਆ, ਇਹ ਕਿਉਂ ਨਹੀਂ ਘਟਿਆ?
ਹੂੰ
ਇਹ ਇੱਕ ਵੱਡਾ ਸਵਾਲ ਹੈ। 3-3 ਕਿਲੋ ਰਾਤੋਂ ਰਾਤ weight ਉੱਡ ਜਾਂਦੇ ਆ ਹਜ਼ੂਰ।
ਜੀ ਜੀ। ਉਹਨਾਂ ਨੇ ਸਾਰੀ ਰਾਤ ਮਿਹਨਤ ਵੀ ਕੀਤੀ।
ਇੱਕ ਇਹ ਰਜਾਈਆਂ 'ਚ ਨਹੀਂ ਉੱਡਦੇ ਬੈਠਿਆਂ, ਏਸੀ ਥੱਲੇ ਬੈਠਿਆਂ ਨਹੀਂ ਉੱਡਦੇ।
ਜੀ। ਹੂੰ
ਜਦੋਂ ਕੰਧ ਨਾਲ ਤਾਂਹ ਨੂੰ ਲੱਤਾਂ ਲਾਓਗੇ ਨਾ, ਅੱਖਾਂ 'ਚੋਂ ਲਹੂ ਉਤਰੇਗਾ।
ਜੀ
ਤੇ ਇਹ ਮਤਲਬ ਕਿ ਇੱਕ ਮੌਕੇ ਤੇ ਜਾ ਕੇ ਨਾ ਜਿਹੜੀ ਬਾਡੀ ਹੁੰਦੀ ਹੈ, ਆਪਣਾ ਪਸੀਨਾ ਜਿਹੜਾ ਨਾ ਉਹ ਛੱਡਣੋਂ ਹਟ ਜਾਂਦੇ ਆ।
ਜੀ ਜੀ।
Weight mainly ਦੋ ਤਰੀਕਿਆਂ ਨਾਲ ਘਟਦਾ ਹੈ, ਟੁੱਟਦਾ ਜਿਹੜਾ।
ਹੂੰ ਜੀ।
ਇੱਕ ਤਾਂ ਪਿਸ਼ਾਬ ਰਾਹੀਂ, ਲਾਸਿਕਸ ਦੀ ਗੋਲੀ ਜਾਂ ਟੀਕਾ ਲਵਾ ਲਓ, ਟੀਕਾ ਲਵਾ ਲਓ ਫਿਰ ਤਾਂ ਉਹ ਤੁਸੀਂ ਪੱਥਰੀ ਵਾਲੇ ਮਰੀਜ਼ ਨੂੰ ਵੀ ਦੇਖਿਆ ਹੋਣਾ, ਲਾਸਿਕਸ ਦੀ ਗੋਲੀ ਦਿੰਦੇ ਆ।
ਹੂੰ ਜੀ ਜੀ ਬਿਲਕੁਲ ਜੀ।
ਤਾਂ ਜੇ ਉਹ ਗੋਲੀ ਹੁਣ ਡੇਢ ਖਾ ਲਈਏ, ਦੋ ਖਾ ਲਈਏ, ਕੀ ਹਾਲ ਹੋਊਗਾ ਨਾਰਮਲ?
ਹੂੰ ਜੀ ਜੀ ਜੀ।
ਜੇ ਟੀਕਾ ਲਵਾ ਲਓਗੇ ਕੀ ਹਾਲ ਹੋਏਗਾ? ਉਲਟੀ ਤੱਕ ਵੀ ਕਰਵਾਈ ਗਈ ਆ।
ਹੂੰ ਮਤਲਬ ਸਾਰੀਆਂ ਸੰਭਵ ਕੋਸ਼ਿਸ਼ਾਂ ਹੋਈਆਂ।
ਇਹ ਵੀ ਮੈਂ ਕਿਤੇ ਪੜ੍ਹਿਆ ਕਿ ਉਲਟੀ ਤੱਕ, ਮਤਲਬ ਕਿ ਉੱਥੇ ਸਰ, ਕਿਉਂਕਿ ਉਹਦਾ ਪਤੀ ਵੀ ਨਾਲ ਸੀਗਾ ਵਿਨੇਸ਼ ਦਾ, ਉਹ ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਪਹਿਲਵਾਨ ਆ।
ਜੀ। ਹੂੰ
ਹਰੇਕ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਕਿ weight ਕਿਵੇਂ ਤੋੜਨਾ। ਮਤਲਬ ਕਿ ਉਹਨੂੰ ਸੂਟ ਵੀ ਦੂਜਾ ਗਰਮ ਪਵਾਇਆ ਗਿਆ, ਸਭ ਕੁਝ ਕੀਤਾ ਗਿਆ।
ਜੀ
ਉਹ 100 ਗ੍ਰਾਮ ਨਖਾਫਣਾ ਐਸਾ ਅੜਿਆ ਕਿ ਨਹੀਂ, ਕਿਉਂਕਿ ਟਾਈਮ ਸੀਮਤ ਸੀਗਾ, ਟਾਈਮ ਸੀਮਤ ਸੀਗਾ।
ਜੀ ਬਿਲਕੁਲ।
ਉਹਨਾਂ ਨੇ 15 ਮਿੰਟ ਹੀ ਦਿੱਤੇ ਆ, 15 ਮਿੰਟ ਤੱਕ ਨਹੀਂ ਹੋਇਆ।
ਹੂੰ
ਇੱਕ ਹੋਰ ਮੈਨੂੰ ਆਰਗੂਮੈਂਟ 'ਚ ਲੈ ਗਏ ਮੇਰੇ ਦੋਸਤ ਆ, ਕਿਉਂਕਿ ਉਹ ਰੂਲ ਬੁੱਕ ਲੈ ਕੇ ਆਏ।
ਜੀ।
ਉਹ ਕਹਿੰਦੇ ਜੀ ਹੇਠਾਂ ਲਿਖਿਆ ਜੇ ਇਹ ਮੰਨ ਲਓ ਇੰਜਰੀ ਕਹਿ ਕੇ ਨਾ ਵਾਪਸ ਲੈ ਲੈਂਦੇ, ਐਟਲੀਸਟ ਸਾਨੂੰ ਸਿਲਵਰ ਤੇ ਮਿਲ ਜਾਂਦਾ।
ਹੂੰ
ਤੇ ਮੈਂ ਆਖਿਆ ਜੀ ਉਹਦੀ ਸਪੋਰਟਸ ਦੀ ਭਾਵਨਾ ਦੇਖੋ ਨਾ, ਸਪੀਡ ਦੇਖੋ, ਸਪੀਡਸ ਦੇਖੋ, ਸਪੀਡ ਦੇ ਵਿੱਚ ਉਹਨੇ ਐਂਡ ਮੋਮੈਂਟ ਤੱਕ ਆਪਦੀ ਕੋਸ਼ਿਸ਼ ਕੀਤੀ ਆ, ਨਾ ਕਿ ਕੋਈ ਚੀਟ ਜਾਂ ਚੀਪ ਤਰੀਕਾ ਜਿਹੜਾ ਉਹ ਅਪਣਾਇਆ ਕਿ ਮੈਨੂੰ ਜ਼ਖਮ ਹੋ ਗਿਆ ਉੱਥੇ।
ਜੀ। ਹੂੰ ਬਿਲਕੁਲ। ਜੀ। ਜਿਹੜਾ ਜਿੱਤਣ ਲਈ ਲੜ ਰਿਹਾ, ਬਿਲਕੁਲ। ਹੂੰ
ਪਰ ਤੁਹਾਨੂੰ ਮੈਡੀਕਲ ਵੀ ਤਾਂ ਦੇਣਾ ਪਊਗਾ ਨਾ, ਪੁਸ਼ਟੀ ਵੀ ਤਾਂ ਕਰਨੀ ਪਊਗੀ ਨਾ, ਤੁਸੀਂ ਆਪਣੇ ਆਪ ਕੁਝ ਨਹੀਂ ਕਰ ਸਕਦੇ।
ਜੀ ਬਿਲਕੁਲ। ਜੀ ਜੀ।
ਸੋ ਇਹ ਕਹਿ ਲਓ ਕਿ ਵਿਦਾਇਗੀ ਹੈ ਇਸ ਵੇਲੇ। ਉਹ ਕਹਿੰਦੇ ਆ ਨਾ ਕਿ ਕੁਝ ਟੁੱਟੇ ਸੁਪਨਿਆਂ ਨੇ, ਕੁਝ ਛੁੱਟੇ ਆਪਣਿਆਂ ਨੇ, ਹਨਾ, ਸਾਨੂੰ ਉਦਾਸ ਕਰ ਦਿੱਤਾ, ਵਰਨਾ ਕਹਿੰਦੇ ਕਿ ਖੁਸ਼ੀ ਵੀ ਸਾਡੇ ਕੋਲ ਮੁਸਕਰਾਉਣ ਦਾ ਵੱਲ ਸਿੱਖਣ ਆਉਂਦੀ ਸੀਗੀ।
ਹੂੰ ਜੀ। ਕਿਆ ਬਾਤ।
ਤਾਂ ਕਈ ਵਾਰ ਇਹ ਚੀਜ਼ਾਂ ਹੋ ਜਾਂਦੀਆਂ, ਇਹ ਜ਼ਿੰਦਗੀ ਦਾ ਪਾਰਟ ਵੀ ਆ, ਇਹ ਖਿਡਾਰੀ ਦੀ ਕੈਰੀਅਰ ਦੀ ਵੀ ਕਹਾਣੀ ਆ, ਸਭ ਕੁਝ ਹੈ ਸੁਖਮ ਸਾਹਿਬ।
ਜੀ ਜੀ ਜੀ
ਚਲੋ ਹੁਣ ਦੂਜੇ ਪਾਸੇ ਵੀ ਆ ਜਾਵਾਂਗੇ, ਤੁਸੀਂ ਸ਼ਾਮਲ ਕਰ ਲਓ ਦਰਸ਼ਕਾਂ ਨੂੰ।
ਜੀ।
ਉਹ ਦੂਸਰੀ ਆਪਾਂ ਰਾਜਨੀਤੀ ਤੇ ਵੀ ਆ ਜਾਵਾਂਗੇ ਕਿ 53 ਚੋਂ 50 ਤੱਕ ਆਉਣ ਦੀ ਜਿਹੜੀ ਕਹਾਣੀ ਸੀ ਉਹ ਕੀ ਸੀ।
ਹੂੰ ਹੂੰ ਜੀ ਜੀ ਜੀ। ਦੀਕਸ਼ਿਤ ਜੀ ਪੁੱਛ ਰਹੇ ਨੇ ਦਾ ਮਲੋਟ ਐਨਵਾਇਰਮੈਂਟ ਬਾਈ ਜੀ, ਇਹ ਵੀ ਕਹਿ ਰਹੇ ਨੇ ਕਿ ਵਿਨੇਸ਼ ਫੋਗਾਟ ਦੇ ਨਾਲ ਸਾਜ਼ਿਸ਼ ਹੋਈ ਹੈ।
ਕਿਵੇਂ ਹੋਈ ਆ ਉੱਥੇ? ਤੁਸੀਂ ਦੱਸੋ, ਇਹ ਸਵਾਲ ਕਰੋ, ਇਹ ਸਵਾਲ ਕਰੋ ਤੁਸੀਂ ਕਿ ਉੱਥੇ ਕਿਵੇਂ ਹੋਈ ਆ।
ਇਹੀ ਗੱਲ ਹੀ ਤੁਹਾਡੇ ਤੋਂ ਅਸੀਂ weight ਦੇ ਹਿਸਾਬ ਨਾਲ ਪੁੱਛਣੀ ਆ। ਜੀ।
ਮੈਂ ਉਸ ਦਾ ਜਵਾਬ ਦੇਵਾਂਗਾ ਕਿ ਉੱਥੇ ਕੀ। ਇੱਥੇ ਦੀ ਰਾਜਨੀਤੀ ਨੂੰ ਇੱਕ ਵਾਰੀ ਲਾਂਭੇ ਰੱਖ ਦਿਓ, ਤੁਸੀਂ ਆਪਣਾ ਸਵਾਲ ਕਰੋ। ਤੁਹਾਡੇ ਕੋਲ ਕਿਹੜਾ ਤਰਕ ਹੈ ਜਿਹਦੇ ਆਧਾਰ ਤੇ ਤੁਸੀਂ ਸਵਾਲ ਕਰੋਗੇ, ਮੈਂ ਉਹਦਾ ਜਵਾਬ ਦੇਣ ਦਾ ਯਤਨ ਕਰੂੰਗਾ।
ਜੀ।